ਹਾਂਜੀ ਪਿਆਰੇ ਵਿਦਿਆਰਥੀਓ, ਮੈਂ ਸੁਖਦੀਪ ਸਿੰਘ ਪੰਜਾਬੀ ਮਾਸਟਰ, ਕਾਂਡ ਤੀਜਾ ਧੁਨੀ ਬੋਧ ਨਾਲ ਸੰਬੰਧਿਤ ਭਾਗ ਦੂਜਾ ਲੈ ਕੇ ਹਾਜ਼ਰ ਹਾਂ, ਕਿਉਂਕਿ ਇੱਕ ਵੀਡੀਓ ਆਪਾਂ ਇਸ ਦੀ ਅੱਗੇ ਪਿਛਲੇ ਦਿਨਾਂ ਦੇ ਵਿੱਚ ਬਣਾ ਕੇ ਪਾਈ ਹੋਈ ਹੈ। ਉਸ ਦੇ ਵਿੱਚ ਅਸੀਂ ਗੱਲ ਕੀਤੀ ਸੀ ਵੀ ਧੁਨੀ ਤੋਂ ਕੀ ਭਾਵ ਹੈ, ਧੁਨੀਆਂ ਕੈ ਪ੍ਰਕਾਰ ਦੀਆਂ ਹਨ। ਮੈਂ ਥੋੜ੍ਹਾ ਜਿਹਾ ਦੁਬਾਰੇ ਦੱਸ ਦਿੰਦਾ। ਉਹਦੇ ਵਿੱਚ ਅਸੀਂ ਗੱਲ ਕੀਤੀ ਸੀ ਵੀ ਧੁਨੀਆਂ ਦੋ ਪ੍ਰਕਾਰ ਦੀਆਂ ਹਨ, ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ। ਤੇ ਉਸ ਤੋਂ ਬਾਅਦ ਉਹਨਾਂ ਦੀ ਪਰਿਭਾਸ਼ਾ ਦਿੱਤੀ ਸੀ ਤੇ ਅਨੁਨਾਸਿਕ ਧੁਨੀਆਂ ਤੇ ਸਵਰ ਵਾਹਕ ਅੱਖਰਾਂ ਦੀ ਅਸੀਂ ਗੱਲ ਕੀਤੀ ਸੀ। ਤਾਂ ਇਹ ਦੂਜੀ ਵੀਡੀਓ ਲੈ ਕੇ ਹਾਜ਼ਰ ਹਾਂ ਮੈਂ, ਛੋਟੀ ਵੀਡੀਓ ਹੈ ਵੀ ਵੀ ਥੋੜ੍ਹੀ ਜਿਹੀ ਸਿਚੁਏਸ਼ਨ ਕਲੀਅਰ ਹੋਣੀ ਚਾਹੀਦੀ ਹੈ, ਬੱਚਿਆਂ ਦੇ ਮਨ ਦੇ ਵਿੱਚ ਕੋਈ ਵਹਿਮ ਨਹੀਂ ਰਹਿਣਾ ਚਾਹੀਦਾ। ਤਾਂ ਇਹਦੇ ਵਿੱਚ ਅਸੀਂ ਜਿਹੜੀ ਵੀਡੀਓ ਬਣਾਈ ਹੈ ਤਾਂ ਅੱਖਰਾਂ ਦੀ ਉਚਾਰਨ ਅਨੁਸਾਰ ਵਰਗ ਵੰਡ ਕੀਤੀ ਹੈ ਧੁਨੀਆਂ ਜਾਂ ਅੱਖਰਾਂ ਦੀ, ਵੀ ਜਦੋਂ ਅਸੀਂ ਬੋਲਦੇ ਹਾਂ ਤਾਂ ਸਾਡੇ ਮੂੰਹ ਦਾ ਕਿਹੜਾ ਭਾਗ ਉਸ ਦੇ ਵਿੱਚ ਕੰਮ ਕਰਦਾ ਹੈ। ਤਾਂ ਇਸ ਨੂੰ ਅਸੀਂ ਦੇਖੋ ਛੇ ਭਾਗਾਂ ਦੇ ਵਿੱਚ ਵੰਡਿਆ: ਕੰਠੀ ਧੁਨੀਆਂ, ਤਾਲਵੀ ਧੁਨੀਆਂ, ਉਲਟ ਜੀਭੀ ਧੁਨੀਆਂ, ਦੰਤੀ ਧੁਨੀਆਂ, ਹੋਂਠੀ ਧੁਨੀਆਂ ਤੇ ਸੁਰਯੰਤਰੀ। ਇਹ ਦਸਵੀਂ ਦੇ ਲੈਵਲ ਤੱਕ ਵੀ ਇੰਪੋਰਟੈਂਟ ਬਹੁਤ ਜ਼ਿਆਦਾ ਹੈ ਤੇ ਉਸ ਤੋਂ ਬਾਅਦ ਵੀ ਕੰਮ ਆਉਂਦੀ ਹੈ। ਇਦੋਂ ਥੋੜ੍ਹਾ ਜਿਹਾ ਹੋਰ ਅੱਗੇ ਐਡਵਾਂਸ ਦੇ ਵਿੱਚ ਵੀ ਬਹੁਤ ਕੁਝ ਹੈ ਪੜ੍ਹਨ ਵਾਲਾ, ਪਰੰਤੂ ਤੁਹਾਡੇ ਲਈ ਬਹੁਤ ਇੰਨਾ ਹੀ ਬਹੁਤ ਹੈ ਜੇ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸਮਝ ਲਓਗੇ। ਤਾਂ ਕੰਠੀ ਧੁਨੀਆਂ ਕੀ ਨੇ? ਤਾਂ ਕੰਠ ਕੀ ਹੁੰਦਾ ਹੈ? ਸਾਡਾ ਗਲ। ਇਹ ਸਾਰੀਆਂ ਜਿਹੜੀਆਂ ਧੁਨੀਆਂ ਨੇ, ਇਹ ਸਾਡੇ ਕੰਠ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਕੱਕਾ, ਖੱਖਾ, ਗੱਗਾ, ਘੱਗਾ, ਗੰਗਾ, ਇਹ ਤਾਲਵੀ ਧੁਨੀਆਂ ਨੇ। ਤਾਲਵੀ ਧੁਨੀਆਂ ਦੇ ਵਿੱਚ ਜਦੋਂ ਅਸੀਂ ਇਹਨਾਂ ਦਾ ਉਚਾਰਨ ਕਰਦੇ ਹਾਂ ਤਾਂ ਜਿਹੜੀ ਸਾਡੀ ਜੀਭ ਹੈ ਉਹ ਉੱਪਰ ਤਾਲੂਏ ਨਾਲ ਲੱਗਦੀ ਹੈ, ਟੱਚ ਹੁੰਦੀ ਹੈ। ਤੁਸੀਂ ਬੋਲ ਕੇ ਦੇਖ ਲਿਓ ਬੇਸ਼ੱਕ: ਚੱਚਾ, ਛੱਛਾ, ਜੱਜਾ, ਝੱਜਾ, ਙੰਙਾ, ਸੱਸੇ ਪੈਰ ਬਿੰਦੀ ਤੇ ਯਈਆ। ਉਸ ਤੋਂ ਬਾਅਦ ਉਲਟ ਜੀਭੀ। ਤਾਂ ਇਹ ਜਦੋਂ ਅਸੀਂ ਧੁਨੀਆਂ ਨੂੰ ਉਚਾਰਨ ਕਰਦੇ ਹਾਂ ਇਹਨਾਂ ਦਾ, ਤਾਂ ਸਾਡੀ ਜੀਭ ਹੈ ਜਿਹੜੀ ਉਲਟ ਕੇ ਤਾਲੂਏ ਨਾਲ ਲੱਗਦੀ ਹੈ। ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ ਤੇ ਲੱਲੇ ਪੈਰ ਬਿੰਦੀ ਤੇ ੜਾੜਾ।
ਇਹ ਸਾਰੀ ਵਰ ਵਰਣਮਾਲਾ ਦੇ ਵਿੱਚੋਂ ਅਸੀਂ ਜਿਹੜੇ ਮਹੱਤਵਪੂਰਨ ਬੱਚਿਆਂ ਵਾਸਤੇ ਲੋੜੀਂਦੇ ਨੇ, ਓਨਾ ਹੀ ਇਹਦੇ ਵਿੱਚ ਕਵਰ ਕੀਤਾ ਗਿਆ। ਤਾਂ ਦੰਤੀ ਧੁਨੀਆਂ, ਤਾਂ ਜਦੋਂ ਅਸੀਂ ਇਹਨਾਂ ਅੱਖਰਾਂ ਦਾ, ਇਹਨਾਂ ਧੁਨੀਆਂ ਦਾ ਉਚਾਰਨ ਕਰਦੇ ਹਾਂ, ਤਾਂ ਸਾਡੀ ਜਿਹੜੀ ਜੀਭ ਹੈ ਉਹ ਦੰਦਾਂ ਦੇ ਨਾਲ ਲੱਗਦੀ ਹੈ। ਤੁਸੀਂ ਉਚਾਰਨ ਕਰਕੇ ਦੇਖ ਲਿਓ ਨਾਲ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਉਸ ਤੋਂ ਬਾਅਦ ਹੋਂਠੀ ਧੁਨੀਆਂ, ਸਾਡੇ ਬੁੱਲ੍ਹ ਜੁੜਦੇ ਆ ਜਦੋਂ ਅਸੀਂ ਉਚਾਰਨ ਕਰਦੇ ਹਾਂ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ ਤੇ ਵਾਵਾ। ਤੇ ਇੱਕ ਸੁਰ ਯੰਤਰੀ ਧੁਨੀ ਆ ਹਾ ਹਾ। ਤਾਂ ਇਹ ਧੁਨੀਆਂ ਦੀ ਵਰਗ ਵੰਡ ਹੋ ਗਈ। ਸਾਡੇ ਮੁਖ ਦੇ ਵਿੱਚੋਂ ਜਦੋਂ ਅਸੀਂ ਅੰਦਰੋਂ ਆਵਾਜ਼ ਕੱਢਦੇ ਹਾਂ, ਧੁਨੀ ਨਿਕਲਦੀ ਹੈ, ਤਾਂ ਵਿਅੰਜਨ ਧੁਨੀਆਂ ਦੇ ਵਿੱਚ ਆਪਾਂ ਪਰਿਭਾਸ਼ਾ ਪੜ੍ਹੀ ਆ ਵੀ ਜਦੋਂ ਕੋਈ ਨਾ ਕੋਈ ਉਚਾਰਨ ਅੰਗ ਰੁਕਾਵਟ ਪਾਉਂਦਾ ਤਾਂ ਅਸੀਂ ਉਸ ਨੂੰ ਵਿਅੰਜਨ ਧੁਨੀਆਂ ਕਹਿੰਦੇ ਹਾਂ। ਤਾਂ ਉਹਨਾਂ ਦੀ ਇਹ ਵਰਗ ਵੰਡ ਹੈ, ਧਿਆਨ ਦਿਓ। ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਸਪਸ਼ਟ ਕਰੂੰਗਾ ਵੀ ਜਿਹੜੀ ਇਹ ਲਾਈਨ ਹੈ, ਦੇਖੋ, ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ। ਇਹ ਅਜੋਕੇ ਵਿਆਕਰਨ ਦੇ ਵਿੱਚੋਂ ਥੋੜ੍ਹਾ ਜਿਹਾ ਇਸ ਨੂੰ ਬੋਲਚਾਲ ਦੇ ਵਿੱਚ ਕਹਿੰਦੇ ਇਹ ਘੱਟ ਆਉਂਦੀ ਹੈ, ਪਰੰਤੂ ਜਿੰਨਾ ਚਿਰ ਬਾਬੇ ਦੀ ਬਾਣੀ ਚੱਲਦੀ ਹੈ, ਗੁਰਬਾਣੀ ਚੱਲਦੀ ਹੈ, ਤਾਂ ਇਹ ਸਾਰੇ ਅੱਖਰ, ਸਾਰੀਆਂ ਧੁਨੀਆਂ ਹੀ ਬਹੁਤ ਮਹੱਤਵਪੂਰਨ ਨੇ, ਕਿਉਂਕਿ ਅਸੀਂ ਉਚਾਰਨ ਵੇਲੇ ਘੱਗੇ ਦੀ ਥਾਵੇਂ ਜਿਵੇਂ ਕੰਘਾ ਕਹਿੰਦੇ ਹਾਂ ਤਾਂ ਗੱਗੇ ਦੀ ਆਵਾਜ਼ ਆਉਂਦੀ ਹੈ, ਝੱਜੇ ਦੀ ਥਾਵੇਂ ਜੱਜੇ ਦੀ ਆਉਂਦੀ ਹੈ, ਢੱਡੇ ਦੀ ਥਾਵੇਂ ਡੱਡੇ ਦੀ ਆਉਂਦੀ ਹੈ, ਧੱਦੇ ਦੀ ਥਾਵੇਂ ਦੱਦੇ ਦੀ ਆਉਂਦੀ ਹੈ, ਭੱਬੇ ਦੀ ਥਾਵੇਂ ਬੱਬੇ ਦੀ ਆਉਂਦੀ ਹੈ। ਤਾਂ ਇਹਨਾਂ ਦੀ ਕਹਿੰਦੇ ਵਰਤੋਂ ਬਹੁਤ ਘਟਦੀ ਜਾ ਰਹੀ ਹੈ ਜਿਹੜੇ ਭਾਸ਼ਾ ਵਿਗਿਆਨੀ ਨੇ, ਕਿਉਂਕਿ ਜਦੋਂ ਅਸੀਂ ਉਚਾਰਨ ਕਰਦੇ ਹਾਂ ਤਾਂ ਇਹਦੀ ਆਵਾਜ਼ ਦੂਸਰੇ ਅੱਖਰ ਲੈਂਦੇ ਨੇ। ਪਰੰਤੂ ਜਿਹੜੇ ਇਕਤਾਲੀ ਦੀਆਂ ਇਕਤਾਲੀ ਧੁਨੀਆਂ ਨੇ, ਇਹ ਸਾਡੀ ਭਾਸ਼ਾ ਦੀਆਂ ਮਹੱਤਵਪੂਰਨ ਧੁਨੀਆਂ ਨੇ। ਤਾਂ ਉਸ ਤੋਂ ਇਲਾਵਾ ਨਾਸਕੀ ਵਿਅੰਜਨ, ਇਹ ਆਪਾਂ ਕੱਲ੍ਹ ਦੇ ਜਿਹੜੀ ਪਹਿਲੀ ਵੀਡੀਓ ਪਾਈ ਆ ਉਸ ਦੇ ਵਿੱਚ ਵੀ ਕਰ ਚੁੱਕੇ ਆ, ਠੀਕ ਹੈ। ਤਾਂ ਇਹ ਪੰਜ ਧੁਨੀਆਂ ਨੇ, ਮੈਂ ਐਕਸਪਲੇਨ ਕੀਤੀਆਂ ਹੋਈਆਂ ਨੇ, ਤੇ ਇਹ ਪ੍ਰਸ਼ਨ ਪੇਪਰ ਦੇ ਵਿੱਚ ਆ ਜਾਂਦਾ ਹੁੰਦਾ ਬੱਚੇ, ਇਸ ਨੂੰ ਜ਼ਰੂਰ ਤੁਸੀਂ ਧਿਆਨ ਦੇਣਾ। ਉਹ ਧੁਨੀਆਂ ਜਿਨ੍ਹਾਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ, ਜਦੋਂ ਸ਼ਬਦ ਰਚਨਾ ਹੁੰਦੀ ਹੈ ਤਾਂ ਉਹਦੇ ਵਿੱਚੋਂ, ਠੀਕ ਹੈ, ਗੰਗਾ, ਨੰਨ੍ਹਾ, ਨਾਣਾ, ਰਾੜਾ ਤੇ ਲੱਲੇ ਪੈਰ ਬਿੰਦੀ ਹੈ ਜਿਹੜੀ, ਇਹ ਪੰਜ ਧੁਨੀਆਂ ਇਹ ਨੇ। ਦੇਖੋ, ਪੰਜ ਹੀ ਨਾਸਕੀ ਨੇ, ਪੰਜ ਹੀ ਇਹ ਧੁਨੀਆਂ ਨੇ ਜਿਨ੍ਹਾਂ ਦੇ ਨਾਲ ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ। ਅਜੋਕੀ ਜਿਹੜੀ ਸਧਾਰਨ ਜਾਂ ਸੁਖਾਲੀ ਭਾਸ਼ਾ ਹੈ, ਠੀਕ ਹੈ। ਜੇ ਗੁਰਬਾਣੀ ਅਸੀਂ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤਾਂ ਇਹਨਾਂ ਅੱਖਰਾਂ ਦੇ ਨਾਲ ਵੀ ਬਹੁਤ ਸਾਰੇ ਸ਼ਬਦ ਗੁਰੂ ਸਾਹਿਬਾਨਾਂ ਦੁਆਰਾ ਬੜੇ ਸਤਿਕਾਰ ਦੇ ਨਾਲ ਰਚੇ ਹੋਏ ਨੇ ਉਸ ਦੇ ਵਿੱਚ।
ਤਾਂ ਇੱਕ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ, ਦੇਖੋ ਯਈਆ ਤੇ ਵਾਵਾ। ਹੁਣ ਆਪਾਂ ਸਵਰ ਧੁਨੀਆਂ ਜਿਹੜੀਆਂ ਪੜ੍ਹੀਆਂ ਨੇ ਉਹ ਦਸ ਪੜ੍ਹੀਆਂ ਨੇ, ਸਵਰ ਵਾਹਕ ਅੱਖਰ ਤਿੰਨ ਪੜ੍ਹਿਆ, ਊੜਾ, ਆੜਾ, ਈੜੀ। ਤਾਂ ਯਈਆ ਤੇ ਵਾਵਾ ਨੂੰ ਅਰਧ ਸਵਰ ਧੁਨੀਆਂ ਕਿਹਾ ਅਜੋਕੇ ਭਾਸ਼ਾ ਵਿਗਿਆਨੀਆਂ ਦੁਆਰਾ ਕਿਹਾ ਗਿਆ, ਕਿਉਂਕਿ ਪੇਪਰ ਦੇ ਵਿੱਚ ਉਸ ਦੇ ਅਨੁਸਾਰ ਹੀ ਕਈ ਵਾਰ ਪ੍ਰਸ਼ਨ ਪੁੱਛ ਲਿਆ ਜਾਂਦਾ ਹੈ। ਤਾਂ ਸਵਰ ਧੁਨੀਆਂ ਉਹ ਹੁੰਦੀਆਂ ਨੇ ਜਦੋਂ ਬੋਲਣ ਵੇਲੇ ਬੇਰੋਕ ਸਾਹ ਬਾਹਰ ਨਿਕਲਦਾ ਹੈ, ਤਾਂ ਅਰਧ ਸਵਰ ਹੈ ਵੀ ਥੋੜ੍ਹਾ ਜਿਹਾ ਮਤਲਬ ਉਹਨਾਂ ਨਾਲੋਂ ਵੱਧ ਸਮਾਂ ਲੈਂਦਾ ਹੈ। ਤਾਂ ਮੈਂ ਉਦਾਹਰਨ ਵੀ ਲਿਖੀ ਹੈ, ਜਿਵੇਂ ਅਸਲੀ ਜਿਹੜਾ ਸ਼ਬਦ ਆ ਉਹ ਗਿਆਨੀ ਹੈ, ਪਰੰਤੂ ਅਸੀਂ ਜਦੋਂ ਲਿਖਦੇ ਹਾਂ ਤਾਂ ਗਿਆਨੀ ਲਿਖ ਦਿੰਦੇ ਹਾਂ, ਯਈਏ ਦੀ ਜਗ੍ਹਾ ਦੇ ਉੱਤੇ ਆੜਾ ਵਰਤ ਲੈਂਦੇ ਹਾਂ। ਤੇ ਸਵਾਮੀ ਬਣਦਾ ਤਾਂ ਸਵਾਮੀ ਹੈ, ਪਰ ਅਸੀਂ ਆਕਸ ਅਕਸਰ ਬੋਲਣ ਵੇਲੇ ਸੁਆਮੀ ਲਿਖਦੇ ਵੀ ਹਾਂ ਤੇ ਬੋਲਦੇ ਵੀ ਹਾਂ। ਤਾਂ ਇਹ ਜਿਹੜਾ ਇੱਕ ਤੀਜੇ ਕਾਂਡ ਦਾ ਧੁਨੀ ਬੋਧ ਨਾਲ ਸੰਬੰਧਿਤ ਭਾਗ ਦੂਜਾ ਸੀ, ਉਹ ਮੈਂ ਬੜੇ ਥੋੜ੍ਹੇ ਸ਼ਬਦਾਂ ਦੇ ਵਿੱਚ ਇਹਨੂੰ ਵਰਣਨ ਕੀਤਾ। ਤਾਂ ਇੱਕ ਪ੍ਰਸ਼ਨ ਮੈਂ ਜਾਂਦਾ ਹੈ ਜ਼ਰੂਰ ਇਹਦੇ ਵਿੱਚ ਦੱਸੂੰਗਾ ਵੀ ਜਿਹੜੇ ਇਹ ਦੋ ਧੁਨੀਆਂ ਨੇ, ਦੋ ਅੱਖਰ ਨੇ, ਇਹ ਮੈਂ ਵੀ ਪੰਜਾਬੀ ਮਾਸਟਰ ਲੱਗ ਗਿਆ, ਦੇਖੋ ਮੈਂ ਵੀ ਬਾਅਦ ਦੇ ਵਿੱਚ ਹੀ ਸਿੱਖਿਆ, ਬਹੁਤ ਸਾਰੇ ਸਤਿਕਾਰਯੋਗ ਅਧਿਆਪਕ ਸਾਹਿਬਾਨ ਉਹਨਾਂ ਤੋਂ ਸਿੱਖਿਆ। ਤਾਂ ਇਹਨਾਂ ਦਾ ਉਚਾਰਨ ਅਕਸਰ ਅਸੀਂ ਗਲਤ ਕਰਦੇ ਆਏ ਹਾਂ ਹੁਣ ਤੱਕ। ਜਦੋਂ ਕੰਠੀ ਧੁਨੀਆਂ ਦੀ ਗੱਲ ਹੋ ਗਈ ਤਾਂ ਕੰਠ ਦੇ ਵਿੱਚੋਂ ਹੀ ਇਸ ਦੀ ਆਵਾਜ਼ ਆਊਗੀ, ਕੱਕਾ, ਖੱਖਾ, ਗੱਗਾ, ਘੱਗਾ, ਗੰਗਾ। ਆਹ ਤਾਲੂਏ ਨਾਲ ਜੀਭ ਲੱਗਦੀ ਹੈ ਜਿਹਦੇ ਵਿੱਚ ਇਹ ਦੂਸਰੀ ਧੁਨੀ ਹੈ। ਚੱਚਾ, ਛੱਛਾ, ਜੱਜਾ, ਝੱਜਾ, ਜੰਝਾ। ਤਾਂ ਇਹ ਜ਼ਰੂਰ ਸਪਸ਼ਟ ਹੋਣਾ ਚਾਹੀਦਾ ਹੈ, ਇਹ ਜ਼ਰੂਰੀ ਹੈ ਵੀ ਇਸ ਨੂੰ ਕਿਉਂ ਅਸੀਂ ਨਈਆਂ, ਊਆਂ ਇਸ ਤਰੀਕੇ ਦੇ ਨਾਲ ਅਸੀਂ ਉਚਾਰਨ ਕਰਦੇ ਹਾਂ, ਪਰੰਤੂ ਜਿਹੜਾ ਅਸਲੀ ਉਚਾਰਨ ਹੈ ਇਹਦਾ ਕੰਠ ਦੇ ਵਿੱਚੋਂ ਹੈ ඟੰਗਾ ਤੇ ਇਹ ਤਾਲਵੀ ਹੈ ඤੰඤਾ। ਤਾਂ ਇਹ ਵੀ ਜ਼ਰੂਰ ਤੁਸੀਂ ਬੱਚਿਓ ਧਿਆਨ ਦੇਣਾ ਇਸ ਗੱਲ ਦੇ ਉੱਤੇ। ਤੇ ਇਹਦੇ ਇੰਨੇ ਕੁ ਨਾਲ ਇਹ ਜਿਹੜਾ ਤੀਜਾ ਕਾਂਡ ਦਾ ਦੂਜਾ ਭਾਗ ਸੀਗਾ ਧੁਨੀ ਬੋਧ ਦਾ, ਉਹ ਸਮਾਪਤ ਹੁੰਦਾ ਹੈ। ਮੈਨੂੰ ਉਮੀਦ ਹੈ ਤੁਹਾਨੂੰ ਇਹ ਜ਼ਰੂਰ ਫਾਇਦੇਮੰਦ ਸਾਬਤ ਹੋਊਗਾ। ਤਾਂ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਸਾਰੇ ਬੱਚਿਆਂ ਦੇ ਨੂੰ, ਤਾਂ ਕਿ ਉਹਨਾਂ ਨੂੰ ਵੀ ਇਹ ਜਿਹੜੀਆਂ ਧੁਨੀਆਂ ਦੇ ਨਾਲ ਸੰਬੰਧਿਤ ਕੋਈ ਵੀ ਦਿਮਾਗ ਦੇ ਵਿੱਚ ਇਹੋ ਜਿਹੀ ਗੱਲ ਆਉਂਦੀ ਹੈ, ਸਮਝ ਤੋਂ ਬਾਹਰ ਹੁੰਦੀ ਹੈ, ਤਾਂ ਉਹ ਯਕੀਨਨ ਇਸ ਦੇ ਨਾਲ ਸਮਝ ਆਊਗੀ। ਬਹੁਤ ਬਹੁਤ ਧੰਨਵਾਦ ਜੀ।